ਸਤਿ ਸ਼੍ਰੀ ਅਕਾਲ, On Air ਦੇ ਨਾਲ ਤੁਸੀਂ ਬਣੇ ਹੋਏ ਹੋ, ਮੈਂ ਹਾਂ ਸੁਖ ਸੋਹਲ। ਸੋ ਅੱਜ ਕਿਸਾਨ ਆਗੂਆਂ ਦੀ ਇੱਕ ਹੋਰ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗਾਂ ਦਾ ਸਿਲਸਿਲਾ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਿਹਾ ਹੈ, ਕਿਉਂਕਿ ਕੇਂਦਰ ਦੇ ਨਾਲ ਗੱਲਬਾਤ ਦੇ ਨਵੇਂ ਰਸਤੇ ਵੀ ਖੁੱਲ ਰਹੇ ਨੇ। ਹਾਲਾਂਕਿ ਕੇਂਦਰ ਦੀ ਟਾਲ ਮਟੋਲ ਵੀ ਲਗਾਤਾਰ ਜਾਰੀ ਹੈ। ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਹੁਣੀ ਮੌਜੂਦ ਨੇ। ਰਜਿੰਦਰ ਜੀ, ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਰਜਿੰਦਰ ਜੀ, ਰੋਜ਼ ਜਿਹੜਾ ਮੀਟਿੰਗਾਂ ਹੋ ਰਹੀਆਂ ਨੇ, ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਸ ਤੋਂ ਕੀ ਅੰਦਾਜ਼ੇ ਲਗਾਏ ਜਾ ਸਕਦੇ ਨੇ ਕਿ ਸਰਕਾਰ ਕੋਈ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਿ ਰੋਜ਼ ਤੁਹਾਨੂੰ ਕੋਈ ਨਵੀਂ ਆਫਰ ਦਿੱਤੀ ਜਾ ਰਹੀ ਹੈ ਜੋ ਹਰ ਰੋਜ਼ ਮੀਟਿੰਗਾਂ ਦੇ ਵਿੱਚ ਡਿਸਕਸ ਕੀਤੀ ਜਾ ਰਹੀ ਹੈ?
ਦੇਖੋ, ਅਸੀਂ ਬਿਲਕੁਲ ਕਲੀਅਰ ਕੱਟ ਸਰਕਾਰ ਨੂੰ ਕਹਿ ਚੁੱਕੇ ਹਾਂ ਕਿ ਕਾਨੂੰਨ ਜਿਹੜੇ ਆ ਉਹ ਰੱਦ ਕਰਨੇ ਪੈਣੇ ਆ, ਇਹਦੇ 'ਚ ਕੋਈ ਸੋਧ ਅਸੀਂ ਨਹੀਂ ਕਰਨੀਗੀ। ਤੋਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਗੱਲਬਾਤ ਸ਼ੁਰੂ ਕੀਤੀ ਤਾਂ ਗੱਲਬਾਤ ਦਾ ਸਿਲਸਿਲਾ ਉਹਨਾਂ ਨੇ ਸਾਨੂੰ ਸਮਝਾਉਣ ਤੋਂ ਸ਼ੁਰੂ ਕੀਤਾ, ਪਰ ਸਮਝਾਉਣ ਤੋਂ ਜਿਹੜੀ ਗੱਲਬਾਤ ਹੈਗੀ ਆ ਉਹ ਕਾਨੂੰਨ ਜਿਹੜੀ ਹੈਗੀ ਆ ਸੋਧਾਂ ਤੇ ਪਹੁੰਚ ਗਈ ਤੇ ਗਾਂਹ ਜਿਹੜੀ ਰੱਦ ਤੱਕ ਜਿਹੜੀ ਆ ਪਹੁੰਚ ਜਾਣੀ ਆ। ਜਿੱਥੋਂ ਤੱਕ ਸਾਡੀਆਂ ਮੀਟਿੰਗਾਂ ਦਾ ਸਵਾਲ ਆ ਤਾਂ ਲਗਾਤਾਰ ਹੀ ਜੋ ਸਾਡੇ ਸਟੇਜ ਦੇ ਪ੍ਰਬੰਧ ਨੇ ਜਾਂ ਹੋਰ ਕੁਝ ਵੀ ਕਿਵੇਂ ਕਿਵੇਂ ਸਟੇਜ ਨੂੰ ਚਲਾਉਣਾ ਜਾਂ ਕੀ ਕੀ ਇੱਥੋਂ ਦੀਆਂ ਦਿੱਕਤਾਂ ਨੇ, ਉਹਦੇ ਤੇ ਰੈਗੂਲਰ ਸਾਡੀਆਂ ਮੀਟਿੰਗ ਜਿਹੜੀਆਂ ਹੁੰਦੀਆਂ ਰਹਿੰਦੀਆਂ ਨੇ ਤੇ ਰੂਟੀਨ ਦੀ ਮੀਟਿੰਗ ਹੀ ਅੱਜ ਲਈ ਵੀ।
ਅੱਛਾ, ਕੋਈ ਸਰਕਾਰ ਤਾਂ ਨਹੀਂ ਕੋਈ ਨਵੀਂ ਪੇਸ਼ਕਸ਼ ਕਰ ਰਹੀ? ਕਿਉਂਕਿ ਜਿਹੜੀਆਂ ਮੰਗਾਂ ਉਹਨਾਂ ਨੇ ਕੱਲ ਮੰਗੇ ਜਾਣ ਦਾ ਐਲਾਨ ਕੀਤਾ, ਦੱਸਿਆ ਜਾ ਰਿਹਾ ਕਿ ਉਹੀ ਪ੍ਰਮੁੱਖ ਮੰਗਾਂ ਸਨ ਜੋ ਆਰਡੀਨੈਂਸ ਦੇ ਵਿੱਚ ਜਿਨ੍ਹਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ।
ਨਹੀਂ ਨਹੀਂ, ਮੰਗਾਂ ਉਹਨਾਂ ਨੇ ਨਹੀਂ ਮੰਨੀਆਂ ਗੀਆਂ। ਉਹ ਇਹ ਕਹਿ ਰਿਹਾ ਕਿ ਜਿਹੜੀਆਂ ਸੋਧਾਂ ਤੁਸੀਂ ਕਰਵਾਉਣਾ ਚਾਹੁੰਦੇ ਆ, ਇਹ ਗੱਲ ਬਿਲਕੁਲ ਸਾਫ਼ ਆ ਵੀ ਕਿਸੇ ਕਾਨੂੰਨ ਦਾ ਜਿਹੜਾ ਉਦੇਸ਼ ਹੁੰਦਾ ਉਹ ਅਹਿਮ ਹੁੰਦਾ। ਜੇ ਮੰਨ ਲਓ ਹੁਣ ਮੰਨ ਲਓ ਕੰਟਰੈਕਟ ਫਾਰਮਿੰਗ ਦਾ ਜਿਹੜਾ ਉਦੇਸ਼ ਆ ਉਹ ਕੰਪਨੀ ਤੇ ਕਿਸਾਨ ਦੇ ਵਿੱਚ ਕੰਟਰੈਕਟ ਕਰਵਾਉਣ ਦਾ, ਉਹਦੇ ਵਿੱਚੋਂ ਜਿਹੜੀਆਂ ਮਰਜ਼ੀ ਸੋਧਾਂ ਕਰਕੇ ਉਹ ਚੀਜ਼ਾਂ ਹਟਾ ਦੇਣ ਜਿਹੜੇ ਸਾਡੇ ਇਤਰਾਜ਼ ਨੇ, ਪਰ ਜਦੋਂ ਅਸੀਂ ਕੱਲ੍ਹ ਨੂੰ ਅੰਦੋਲਨ ਖਤਮ ਹੋ ਜਾਊਗਾ ਸੋਧਾਂ ਦੁਬਾਰਾ ਕਰ ਦੇਣਗੇ ਉਹ। ਇਸ ਕਰਕੇ ਅਸੀਂ ਕਾਨੂੰਨ ਨੂੰ ਮੁੱਢੋਂ ਰੱਦ ਕਰਵਾਉਣਾ ਚਾਹੁੰਦੇ ਆ। ਹੁਣ ਮੰਨ ਲਓ ਇੱਕ ਲੀਟਰ ਜ਼ਹਿਰ ਦਾ, ਉਹਦੇ ਚੋਂ ਕੋਈ ਇਹ ਕਹੇ ਮੈਂ ਨੌ ਸੌ ਅੱਸੀ ਐਮ ਐਲ ਕੱਢ ਦਿੰਨਾ ਤੇ ਵੀਹ ਐਮ ਐਲ ਜਿਹੜਾ ਹੈਗਾ ਉਹ ਰਹਿ ਜਾਊਗਾ, ਤੇ ਉਸ ਲੀਟਰ ਦੇ ਵਿੱਚ ਜੋ ਵੀ ਕੁਝ ਪਾਇਆ ਜਾਊਗਾ ਜ਼ਹਿਰੀਲਾ ਹੀ ਹੋਊਗਾ। ਇਸ ਕਰਕੇ ਇਸ ਕਾਨੂੰਨ ਨੂੰ ਅਸੀਂ ਜਿਹੜੇ ਮੁੱਢੋਂ ਹੈਗੇ ਆ ਉਹ ਰੱਦ ਕਰਵਾਉਣਾ ਚਾਹੁੰਦੇ ਹੈਗੇ ਆ ਵੀ ਇਹ ਕਾਨੂੰਨ ਜਿਹੜੇ ਪੂਰੀ ਤਰ੍ਹਾਂ ਗੈਰ ਸੰਵਿਧਾਨਕ ਨੇ, ਕਾਨੂੰਨ ਗੈਰ ਸੰਵਿਧਾਨਕ ਵੀ ਨੇ ਔਰ ਸੂਬਿਆਂ ਦੇ ਹੱਕਾਂ ਤੇ ਡਾਕਾ ਵੀ ਨੇ, ਕਿਉਂਕਿ ਖੇਤੀਬਾੜੀ ਬਾਰੇ ਕਾਨੂੰਨ ਬਣਾਉਣ ਦਾ ਅਧਿਕਾਰ ਸੂਬਾ ਸਰਕਾਰਾਂ ਦੇ ਕੋਲ ਆ, ਕੇਂਦਰ ਸਰਕਾਰ ਦੇ ਕੋਲ ਜਿਹੜਾ ਉਹ ਨਹੀਂਗਾ।
ਅੱਛਾ, ਹੁਣ ਤੱਕ ਕੋਈ ਪੰਜਾਬ ਸਰਕਾਰ ਦੇ ਨਾਲ ਵੀ ਪਿੱਛੇ ਗੱਲਬਾਤ ਹੋ ਰਹੀ ਹੈ ਕਿ ਉਹ ਅਪਡੇਟ ਲੈ ਰਹੇ ਨੇ ਤੁਹਾਨੂੰ, ਕੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਸੰਪਰਕ ਦੇ ਵਿੱਚ ਨੇ ਉਹ?
ਨਹੀਂ ਨਹੀਂ, ਪੰਜਾਬ ਸਰਕਾਰ ਨਾਲ ਤਾਂ ਇਸ ਗੱਲ ਦਾ ਕੋਈ ਸਬੰਧ ਨਹੀਂ ਹੈ। ਪੰਜਾਬ ਦੇ ਜਦੋਂ ਅੰਦੋਲਨ
ਪਰ ਉਹ ਅਪਡੇਟ ਲੈ ਰਹੀ ਹੈ, ਕਿਉਂਕਿ ਪੰਜਾਬ ਦੇ ਲੋਕ ਹੀ ਆਏ ਨੇ ਨਾ ਵੱਡੀ ਗਿਣਤੀ ਦੇ ਵਿੱਚ ਇੱਥੇ।
ਨਹੀਂ, ਪੰਜਾਬ ਸਰਕਾਰ ਨੂੰ ਅਸੀਂ ਅਪਡੇਟ ਕਰਨ ਦਾ ਸਾਡੀ ਕੋਈ ਜ਼ਿੰਮੇਵਾਰੀ ਥੋੜਾ ਹੈਗੀ, ਉਹ ਤਾਂ ਉਹਨਾਂ ਨੂੰ ਇੰਟੈਲੀਜੈਂਸੀ ਆ, ਉਹ ਪੱਤਰਕਾਰਾਂ ਰਾਹੀਂ, ਪ੍ਰੈਸ ਰਾਹੀਂ ਸਾਰੀ ਜਿਹੜੀ ਜਾਣਕਾਰੀ ਉਹ ਇਕੱਠੀ ਕਰ ਸਕਦੇ ਹੈਗੇ ਆ। ਸਾਡੀ ਅਸੀਂ ਕਿਹੜਾ ਸਰਕਾਰ ਦਾ ਕੋਈ ਅਦਾਰਾ ਹੈਗੇ ਆ। ਪੰਜਾਬ ਸਰਕਾਰ ਨੇ ਸਾਡੇ ਤੇ ਜਿਹੜੇ ਪਰਚੇ ਕਰਦੀ ਰਹੀ ਹੈਗੀ ਆ, ਅਸੀਂ ਸਰਕਾਰ ਦੇ ਨੂੰ ਜਦੋਂ ਇਹ ਕਿਹਾ ਵੀ ਘੇਰਾਂਗੇ ਤਾਂ ਉਹਨਾਂ ਨੇ ਕਹਿ ਕੇ ਜਿਹੜੇ ਆ ਅਸੈਂਬਲੀ 'ਚ ਜਿਹੜੇ ਮਤੇ ਪਵਾਏ ਆ ਇਹਨਾਂ ਤਿੰਨਾਂ ਕਾਨੂੰਨਾਂ ਦੇ ਖਿਲਾਫ, ਤੋ ਸਾਡਾ ਸੰਬੰਧ ਕਿਸੇ ਸਰਕਾਰ ਦੇ ਨਾਲ ਨਹੀਂ, ਸਾਡੀ ਲੜਾਈ ਜਿਹੜੀ ਆ ਉਹ ਕਿਸਾਨਾਂ ਦੇ ਲਈ ਆ। ਪਹਿਲਾਂ ਪੰਜਾਬ ਸਰਕਾਰ ਤੋਂ ਜੋ ਕਰਵਾਉਣਾ ਚਾਹੁੰਦੇ ਸੀਗੇ, ਭਾਵੇਂ ਉਹਨਾਂ ਦੇ ਮਤੇ ਉਸ ਤਰ੍ਹਾਂ ਦੇ ਨਹੀਂ ਗਏ, ਪਰ ਫਿਰ ਵੀ ਜਿੰਨਾ ਕੀਤਾ ਉਹ ਕਰਵਾਇਆ। ਉਸ ਤੋਂ ਬਾਅਦ ਅਸੀਂ ਦਿੱਲੀ ਘੇਰੀ ਹੋਈ ਆ ਤੇ ਹੁਣ ਦਿੱਲੀ ਸਰਕਾਰ ਤੋਂ ਜਿਹੜੇ ਕਾਨੂੰਨ ਰੱਦ ਕਰਾਉਣ ਵਾਸਤੇ ਹੀ ਲੜਾਈ ਲੜ ਰਹੇ ਹੈਗੇ।
ਭਾਜਪਾ ਦੇ ਕੇਂਦਰੀ ਮੰਤਰੀ ਕਹਿੰਦੇ ਨੇ ਕਿ ਇਸ ਕਿਸਾਨ ਅੰਦੋਲਨ ਦੇ ਪਿੱਛੇ ਚੀਨ ਤੇ ਪਾਕਿਸਤਾਨ ਦਾ ਹੱਥ ਹੈ।
ਹੂੰ
ਕੀ ਕੀ ਤੁਹਾਨੂੰ ਚੀਨ ਤੇ ਪਾਕਿਸਤਾਨ ਸਪਲਾਈ ਕਰ ਰਿਹਾ, ਕਿੰਨੀਆਂ ਕੁ ਗੱਲਾਂ ਹੋ ਰਹੀਆਂ ਨੇ ਉੱਥੇ?
ਦੇਖੋ, ਉਹ ਹੁਣ ਕੀ ਕਹਿ ਸਕਦੇ ਉਹਨਾਂ ਬਾਰੇ। ਸਾਨੂੰ ਇਹ ਲੱਗਦਾ ਕਿ ਕੋਈ ਇਲਾਕੇ ਦੇ ਵਿੱਚ ਨਾ ਬਦਮਾਸ਼ ਹੋਵੇ, ਉਹਦੀ ਬੜੀ ਚੜ੍ਹਾਈ ਹੁੰਦੀ ਆ, ਲੋਕ ਡਰਦੇ ਹੁੰਦੇ ਆ, ਤੇ ਜਦੋਂ ਕੋਈ ਉਹਦਾ ਕੁਟਾਪਾ ਕਰਦੇ ਉਸ ਤੋਂ ਬਾਅਦ ਉਹਦੀ ਹਾਲਤ ਇਹ ਬਣ ਜਾਂਦੀ, ਉਹ ਤੇ ਜਣਾ ਖਣਾ ਚਪੇੜੇ ਮਾਰ ਜਾਂਦਾ।
ਹਾਂ,
ਕੇਂਦਰ ਸਰਕਾਰ ਦੀ ਹਾਲਤ ਬਣਨ ਵਾਲੀ ਉਹ ਸੱਤ ਸਾਲ ਦੀ ਜਿਹੜੀ ਇਹਨਾਂ ਦੀ ਬਦਮਾਸ਼ੀ ਸੀਗੀ, ਉਹ ਹੁਣ ਇਸ ਲਹਿਰ ਨੇ ਜਿਹੜੀ ਹੈਗੀ ਆ ਉਹ ਕੱਢ ਦੇਣੀ ਆ। ਜੋ ਸੱਤ ਸਾਲ ਇਹਨਾਂ ਨੇ ਮਤਲਬ ਤਾਨਾਸ਼ਾਹੀ ਦੇਸ਼ ਦੇ ਵਿੱਚ ਚਲਾਈ, ਉਹ ਜਦੋਂ ਸਾਰਾ ਕੁਝ ਦੇਖ ਰਹੇ ਆ, ਉਹਦੇ ਕਰਕੇ ਜਿਹੜੇ ਕਈ ਭਾਜਪਾ ਦੇ ਲੀਡਰ ਹੈਗੇ ਆ, ਤੋਂ ਅਸੀਂ ਤਾਂ ਸਲਾਹ ਚਾਹਾਂਗੇ ਕਿ ਉਹਨੂੰ ਜਿਹੜੇ ਹੈਗੇ ਆ ਚੰਗੇ ਮਨੋਰੋਗ ਮਾਹਰ ਦੇ ਕੋਲੋਂ ਇਲਾਜ ਕਰਵਾਇਆ ਜਾਵੇ, ਤੇ ਜੇ ਸਰਕਾਰ ਦੀ ਹਾਲਤ ਚੰਗੀ ਨਹੀਂ ਹੈਗੀ ਤਾਂ ਅਸੀਂ ਕੋਈ ਚਾਰ ਪੈਸੇ ਅਸੀਂ ਵੀ ਇਕੱਠੇ ਕਰਕੇ ਦੇ ਸਕਦੇ ਆ। ਇਹੋ ਜਿਹੇ ਭਾਜਪਾ ਲੀਡਰਾਂ ਨਾਲ ਸਾਨੂੰ ਹਮਦਰਦੀ ਆ ਤੇ ਆਸ ਕਰਦੇ ਆ ਕਿ ਉਹਨਾਂ ਦੀ ਪਾਰਟੀ ਜਲਦੀ ਉਹਨਾਂ ਦਾ ਜਿਹੜਾ ਹੈਗਾ ਚੰਗੇ ਡਾਕਟਰ ਤੋਂ ਇਲਾਜ ਜਿਹੜੀ ਕਰਵਾਊਗੀ।
ਅਜਿਹੇ ਬਿਆਨ ਰਵਨੀਤ ਬਿੱਟੂ ਹੁਣੀ ਵੀ ਦੇ ਰਹੇ ਨੇ ਸਾਡੇ ਪੰਜਾਬ ਤੋਂ, ਲੁਧਿਆਣੇ ਤੋਂ। ਪਹਿਲਾਂ ਉਹ ਕਹਿੰਦੇ ਸੀ ਕਿ ਗਲਤ ਅਨਸਰਾਂ ਦੇ ਹੱਥ 'ਚ ਇਹ ਅੰਦੋਲਨ, ਹੁਣ ਕਿਸਾਨ ਯੂਨੀਅਨ, ਕਿਸਾਨ ਆਗੂਆਂ ਦੇ ਉੱਤੇ ਉਹਨਾਂ ਸਵਾਲ ਉਠਾਏ ਨੇ ਕਿ ਇਹ ਨੌਜਵਾਨਾਂ ਨੂੰ ਗੁੰਮਰਾਹ ਕਰ ਰਹੇ ਨੇ।
ਦੇਖੋ, ਰਵਨੀਤ ਬਿੱਟੂ ਹੁਣ ਪਤਾ ਨਹੀਂ, ਦੇਖੋ ਇੰਨੇ ਇਸ ਅੰਦੋਲਨ 'ਚ ਪਤਾ ਨਹੀਂ ਕੀ ਕੀ ਬੋਲੀ ਜਾ ਰਿਹਾ ਹੈਗੇ ਹੈਗੇ ਆ ਨਾ। ਹੁਣ ਰਵਨੀਤ ਬਿੱਟੂ ਨੇ ਕੁਝ ਬੋਲਤਾ ਹੋਣਾ ਹੈਗਾ, ਠੀਕ ਆ, ਜਿਹੜੇ ਉਹਨੂੰ ਲੱਗਦਾ ਵੀ ਗਲਤ ਹੱਥਾਂ ਦੇ ਵਿੱਚ ਆ, ਇਹਦਾ ਮਤਲਬ ਆ ਕਿ ਉਹਨੂੰ ਮੋਦੀ ਦੀ ਫਿਕਰ ਆ।
ਹੂੰ
ਇਹ ਜੇ ਗਲਤ ਹੱਥਾਂ ਦੇ ਵਿੱਚ ਹੁੰਦਾ ਤਾਂ ਇਸ ਸਰਕਾਰ ਨੂੰ ਇੰਨਾ ਫਿਕਰ ਨਾ ਪੈਂਦਾ। ਇਹ ਸਹੀ ਹੱਥਾਂ ਦੇ ਵਿੱਚ ਅੰਦੋਲਨ ਆ ਤਾਂ ਹੀ ਏਡੀ ਵੱਡੀ ਲਹਿਰ ਜਿਹੜੀ ਖੜੀ ਹੋਈ ਆ, ਦਿੱਲੀ ਨੂੰ ਘੇਰਾ ਪਿਆ ਆ, ਔਰ ਸਰਕਾਰ ਜਿਹੜੀ ਆ ਉਹਨੇ ਮਜਬੂਰ ਹੋਣਾ ਇੱਕ ਦਿਨ ਕਾਨੂੰਨ ਜਿਹੜੇ ਹੈਗੇ ਰੱਦ ਕਰਨ ਵਾਸਤੇ। ਜੇ ਕੋਈ ਕਿਸਾਨੀ ਨੂੰ ਬਚਾਉਣ ਵਾਸਤੇ ਲੜਾਈ ਲੜ ਰਿਹਾ ਤੇ ਜੇ ਰਵਨੀਤ ਬਿੱਟੂ ਨੂੰ ਉਹ ਗਲਤ ਹੱਥ ਲੱਗਦੇ ਆ, ਇਹਦਾ ਮਤਲਬ ਠੀਕ ਹੱਥ ਉਹਨੂੰ ਫਿਰ ਮੋਦੀ ਦੇ ਹੀ ਲੱਗਦੇ ਆ।
ਹੂੰ ਪਰ ਉਹ ਤਾਂ ਆਪ ਸੁੱਤੇ ਨਾ ਉੱਥੇ ਜੰਤਰ ਮੰਤਰ ਤੇ, ਗੁਰਜੀਤ ਔਜਲਾ ਹੁਣੀ ਵੀ ਨਾਲ ਦੋਵੇਂ ਜਾਣੇ ਇੱਕੋ ਗੱਦੇ ਦੇ ਉੱਤੇ, ਤਸਵੀਰਾਂ ਵੀ ਵਾਇਰਲ ਹੋਈਆਂ, ਕਹਿੰਦੇ ਕਿਸਾਨਾਂ ਦੇ ਹੱਕ 'ਚ ਸੁੱਤੇ ਆ।
ਦੇਖੋ ਸੁੱਖ ਜੀ, ਗੱਲ ਇਹ ਹੁੰਦੀ ਹੈ ਕਿ ਭਰੇ ਮੇਲੇ ਦੇ ਵਿੱਚ ਹਰ ਕੋਈ ਆਪਣੀ ਰੇਹੜੀ ਲਾਉਣਾ ਚਾਹੁੰਦਾ।
ਹੂੰ
ਜਦੋਂ ਮੇਲਾ ਭਰਿਆ ਹੋਵੇ ਹਰ ਕੋਈ ਰੇਹੜੀ ਲਾਉਣਾ ਚਾਹੁੰਦਾ ਵੀ ਚਾਰ ਚੀਜ਼ਾਂ ਮੈਂ ਵੀ ਵੇਚ ਲਾਂ। ਇਸ ਕਰਕੇ ਹੁਣ ਮੇਲਾ ਭਰਿਆ ਹੋਇਆ, ਹਰ ਕੋਈ ਆਪਣੀ ਰੇਹੜੀ ਲਾਉਣੀ ਚਾਹੁੰਦਾ। ਅਸਲ 'ਚ ਇਹ ਲੋਕਾਂ ਦੀ ਲਹਿਰ ਆ ਤੇ ਲੋਕਾਂ ਦੇ ਸਿਰ ਤੇ ਹੀ ਆ, ਇਹ ਕਿਸੇ ਸਿਆਸੀ ਪਾਰਟੀ ਦੇ ਸਿਰ ਤੇ ਨਹੀਂ ਹੈਗੀ। ਉਹ ਆਪੋ ਆਪਣੀਆਂ ਜਿਹੜੀਆਂ ਹੈਗੀਆਂ ਚੋਣਾਂ ਦੀ ਜਿਹੜੀ ਸਿਆਸਤ ਕਰ ਰਹੇ ਆ, ਉਹਨਾਂ ਦਾ ਏਜੰਡਾ ਆਪਣਾ ਹੈਗਾ, ਉਹਨਾਂ ਦਾ ਕਿਸਾਨਾਂ ਦੇ ਨਾਲ ਭਲਾਈ ਦੇ ਨਾਲ ਕੋਈ ਸੰਬੰਧ ਨਹੀਂ ਹੈ।
ਅੱਛਾ, ਹੁਣ ਜਿਹੜੇ ਲੋਕ ਇੱਥੇ ਮਿਲਦੇ ਨੇ ਇੱਕ ਕਿਸਾਨ ਆਗੂ ਦੇ ਤੌਰ ਦੇ ਉੱਤੇ, ਜਦੋਂ ਗੱਲਾਂ ਤੁਹਾਡੇ ਨਾਲ ਕਰਦੇ ਨੇ, ਉਹਨਾਂ ਦੇ ਕੀ ਵਿਚਾਰ ਨੇ ਹੁਣ ਇਸ ਅੰਦੋਲਨ ਬਾਰੇ ਜਾਂ ਫਿਰ ਤੁਹਾਡੀ ਭੂਮਿਕਾ ਬਾਰੇ, ਯੂਨੀਅਨਾਂ ਦੀ ਭੂਮਿਕਾ ਬਾਰੇ?
ਦੇਖੋ, ਲੋਕ ਇਸ ਗੱਲ ਨੂੰ ਆਪਣੀ ਹੋਂਦ ਦੀ ਲੜਾਈ ਮੰਨਦੇ ਆ।
ਹੂੰ
ਜਦੋਂ ਹੋਂਦ ਦੀ ਗੱਲ ਹੋਵੇ ਤਾਂ ਇਹ ਤੁਸੀਂ ਦੇਖੋ ਕਿ ਪੰਦਰਾਂ ਜਿਹੜੀਆਂ ਸ਼ਹਾਦਤਾਂ ਨਾ ਪੰਦਰਾਂ ਦਿਨਾਂ 'ਚ ਹੋ ਰਹੀਆਂ ਨੇ, ਹਰ ਰੋਜ਼ ਇੱਕ ਲਾਸ਼ ਜਿਹੜੀ ਆ ਪੰਜਾਬ ਨੂੰ ਜਿਹੜੀ ਆ ਵਾਪਸ ਜਾ ਰਹੀ ਹੈ। ਲੋਕ ਆਪਣੀ ਪੀੜ੍ਹੀਆਂ ਦੀ ਜਿਹੜੀ ਹੋਂਦ ਦੀ ਲੜਾਈ, ਉਹਦੇ ਵਾਸਤੇ ਜਿਹੜੀ ਆਪਣੀ ਨਿੱਜੀ ਹੋਂਦ ਹੈਗੀ ਆ ਉਹ ਦਾਅ ਤੇ ਲਾ ਕੇ ਬੈਠੇ ਆ। ਸਾਡੇ ਨੌਜਵਾਨ, ਸਾਡੇ ਬੱਚੇ, ਸਾਡੇ ਬਜ਼ੁਰਗ, ਉਹ ਇਸ ਗੱਲੋਂ ਬਹੁਤ ਡਿਟਰਮਿਨਡ ਨੇ, ਬਹੁਤ ਉਹਨਾਂ ਦਾ ਸਖਤ ਫੈਸਲਾ ਇਹ ਕਿ ਪਿੱਛੇ ਨਹੀਂ ਹਟਣਾ, ਕਾਨੂੰਨ ਜਿਹੜੇ ਹੈਗੇ ਆ ਰੱਦ ਜਿਹੜੇ ਆ ਕਰਵਾ ਕੇ ਜਾਣੇ ਆ। ਜੇ ਕਿਸਾਨ ਜਥੇਬੰਦੀਆਂ ਬਾਰੇ ਤਾਂ ਜੇ ਉਹਨਾਂ ਦਾ ਕੋਈ ਨੈਗੇਟਿਵ ਹੁੰਦਾ ਤਾਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਵਾਪ ਪਿੱਛੇ ਕਿਉਂ ਆਉਂਦੇ? ਕਿਸਾਨ ਜਥੇਬੰਦੀਆਂ ਦਾ ਰੋਲ ਜਿਹੜਾ ਪੋਜ਼ਿਟਿਵ ਰਿਹਾ ਹੁਣ ਤੱਕ। ਬਹੁਤ ਸਾਰੇ ਲੋਕਾਂ ਨੇ ਕੂੜ ਪ੍ਰਚਾਰ ਕੀਤਾ ਵੀ ਇਹ ਹੋ ਜੂ, ਉਹ ਹੋ ਜੂਗਾ। ਹੁਣ ਤੱਕ ਤੁਸੀਂ ਇਹ ਦੇਖ ਲਓ ਕਿ ਸਰਕਾਰ ਦੀ ਕਿਸੇ ਵੀ ਗੱਲ ਤੋਂ ਦਬੇ ਨਹੀਂ ਔਰ ਪੂਰੀ ਤਰ੍ਹਾਂ ਡਟ ਕੇ ਮੈਦਾਨ ਦੇ ਵਿੱਚ ਵੀ ਸਰਕਾਰ ਨੂੰ ਮਾਤ ਦਿੱਤੀ ਆ, ਟੇਬਲ ਟਾਕ ਦੇ ਵਿੱਚ ਵੀ ਜਿਹੜੀ ਹੈਗੀ ਆ ਮਾਤ ਦਿੱਤੀ ਹੈਗੀ ਆ।
ਅੱਛਾ, ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਕਿ ਪੰਦਰਾਂ ਸੋਲਾਂ ਲੋਕ ਜਾਨਾਂ ਗਵਾ ਚੁੱਕੇ ਨੇ ਇਸ ਅੰਦੋਲਨ ਦੇ ਵਿੱਚ, ਬਹੁਤ ਸਾਰੀਆਂ ਸਮਾਜ ਸੰਸਥਾਵਾਂ ਉਹਨਾਂ ਦੀਆਂ ਮਦਦ ਕਰ ਰਹੀਆਂ ਨੇ, ਕੀ ਕਿਸਾਨ ਜਥੇਬੰਦੀਆਂ ਵੱਲੋਂ ਵੀ ਵਿਚਾਰ ਵਟਾਂਦਰਾ ਕੀਤਾ ਜਾਵੇਗਾ ਆਉਣ ਵਾਲੇ ਸਮੇਂ 'ਚ ਜਾਂ ਹੁਣ ਤੱਕ ਕੀਤਾ ਗਿਆ ਕਿ ਇਹਨਾਂ ਪਰਿਵਾਰਾਂ ਦੀ ਕੋਈ ਮਦਦ ਕੀਤੀ ਜਾ ਸਕੇ?
ਨਹੀਂ, ਉਹ ਤਾਂ ਜਿਹੜੀ ਮਦਦ ਸਾਰੀ ਕਿਸਾਨ ਜਥੇਬੰਦੀਆਂ ਕਹਿ ਰਹੀਆਂ ਨੇ ਲੋਕਾਂ ਨੂੰ ਮਦਦ ਕਰਨ ਵਾਸਤੇ, ਤਾਂ ਕਿਸਾਨ ਜਥੇਬੰਦੀਆਂ ਤਾਂ ਕੋਈ ਸਰਕਾਰ ਨਹੀਂ ਵੀ ਕਿਸਾਨ ਜਥੇਬੰਦੀ ਕੋਲ ਕੋਈ ਆਮਦਨ ਦਾ ਸਾਧਨ ਹੁੰਦਾ। ਤੋ ਅਸੀਂ ਤਾਂ ਜਿਹੜੀ ਹੈਗੀ ਆ ਲੋਕਾਂ ਦੀ ਲੜਾਈ ਲੜਦੇ ਆ, ਲੋਕਾਂ ਦੇ ਸਿਰ ਤੇ ਸਾਰਾ ਕੁਝ ਚੱਲਦਾ ਹੈਗਾ। ਲੋਕਾਂ ਦੀ ਲੜਾਈ 'ਚ ਲੋਕ ਹੀ ਸ਼ਹੀਦ ਹੋਏ ਆ ਤੇ ਲੋਕਾਂ ਨੇ ਸਾਰਾ ਕੁਝ ਦੇਣਾ ਔਰ ਉਹਨਾਂ ਦੇ ਵਿੱਚੋਂ ਪਰਿਵਾਰਾਂ ਦੀ ਜਿਹੜੀ ਮਦਦ ਹੈਗੀ ਅਸੀਂ ਆ ਉਹ ਕਰਨੀ ਆ। ਬਹੁਤ ਸਾਰੀ ਮਦਦ ਜਿਹੜੀ ਹੈਗੀ ਉਹ ਆ ਰਹੀ ਹੈਗੀ ਆ, ਤੋ ਅਸੀਂ ਸਾਰੇ ਪਰਿਵਾਰਾਂ ਦੇ ਵਿੱਚ ਜਿਹੜੀ ਹੈਗੀ ਆ ਉਹ ਵੰਡਾਂਗੇ, ਉਹ ਉਹਨਾਂ ਨੂੰ ਦੇਵਾਂਗੇ।
ਕੇਂਦਰ ਦੇ ਨਾਲ ਕੋਈ ਮੀਟਿੰਗ ਦੇ ਹੋਰ ਵਿਚਾਰ ਵਟਾਂਦਰੇ ਹੋ ਰਹੇ ਨੇ, ਕੋਈ ਸੱਦਾ ਪੱਤਰ ਆ ਰਿਹਾ?
ਦੇਖੋ, ਜਿਹੜੀ ਕੱਲ੍ਹ ਵਾਲੀ ਪ੍ਰਪੋਜ਼ਲ ਸੀ ਉਹ ਰੱਦ ਕਰਤੀ ਆ। ਜੇ ਕੋਈ ਨਵੀਂ ਪ੍ਰਪੋਜ਼ਲ ਆਉਂਦੀ ਆ ਜਿਹਦੇ 'ਚ ਕਾਨੂੰਨਾਂ ਨੂੰ ਰੱਦ ਕਰਨ ਬਾਰੇ ਕੋਈ ਗੱਲਬਾਤ ਹੋਊਗੀ ਤਾਂ ਉਹ ਜ਼ਰੂਰ ਵਿਚਾਰੀ ਜਾਊਗੀ, ਗੱਲਬਾਤ ਸਰਕਾਰ ਨਾਲ ਹੋ ਸਕਦੀ ਆ, ਪਰ ਜਿਹੜੀ ਉਹ ਸੋਧਾਂ ਵਾਲੀ ਗੱਲ ਆ ਇਹਦੇ ਤੇ ਸਰਕਾਰ ਨਾਲ ਕੋਈ ਗੱਲਬਾਤ ਜਿਹੜੀ ਨਹੀਂ ਹੋਊਗੀ।
ਅੱਛਾ, ਇੱਕ ਗੱਲ ਹੋਰ ਦੱਸਿਓ, ਕਿਉਂਕਿ ਕਾਨੂੰਨ ਜਿਹੜੇ ਰੱਦ ਹੋਣਗੇ ਨਵੇਂ ਕਾਨੂੰਨ ਦੇ ਆਉਣ ਦੇ ਨਾਲ ਹੋਣਗੇ, ਪਾਰਲੀਮੈਂਟ ਦੇ ਵਿੱਚ ਪਾਸ ਹੋਵੇਗਾ ਨਵਾਂ ਕਾਨੂੰਨ, ਰਾਸ਼ਟਰਪਤੀ ਮੋਹਰ ਲਾਉਣਗੇ, ਕਿ ਉਦੋਂ ਤੱਕ ਫਿਰ ਵਾਪਸੀ ਤੈਅ ਨਹੀਂ ਕੀਤੀ ਜਾਵੇਗੀ? ਮੰਨ ਲਓ ਅੱਜ ਸਰਕਾਰ ਐਲਾਨ ਕਰਦੀ ਹੈ ਅਸੀਂ ਕਾਨੂੰਨ ਰੱਦ ਕਰਦੇ ਹਾਂ, ਜਿਹੜੇ ਲੋਕ ਇੱਥੇ ਆਏ ਨੇ, ਤੁਸੀਂ ਆਏ ਹੋ, ਵਾਪਸੀ ਕਦੋਂ ਹੋਵੇਗੀ?
ਹੂੰ ਹੂੰ
ਜਦੋਂ ਐਲਾਨ ਹੋ ਜਾਏਗਾ ਕਿ ਜਦੋਂ ਫਿਰ ਨਵੇਂ ਕਾਨੂੰਨ ਦੇ ਉੱਤੇ ਪੱਕੀ ਮੋਹਰ ਰਾਸ਼ਟਰਪਤੀ ਦੀ ਲੱਗ ਜਾਏਗੀ?
ਦੇਖੋ, ਸਰਕਾਰ ਪਹਿਲਾਂ ਕਾਨੂੰਨ ਰੱਦ ਕਰਨ ਦਾ ਐਲਾਨ ਕਰੇ, ਉਹ ਅਸੀਂ ਇਸ ਅੰਦੋਲਨ ਦੀ ਸਮਾਪਤੀ ਕਿਵੇਂ ਹੋਣੀ ਆ, ਉਹ ਕਿਵੇਂ ਅਸੀਂ ਕਾਨੂੰਨੀ ਤੌਰ ਤੇ ਇਸ ਚੀਜ਼ਾਂ ਨੂੰ ਵਿਚਾਰਾਂਗੇ ਔਰ ਉਹ ਫੈਸਲਾ ਸਾਡੇ ਇਕੱਲਿਆਂ ਦਾ ਨਹੀਂ ਹੋਊਗਾ, ਜਥੇਬੰਦੀਆਂ ਸਾਰੀਆਂ ਮਿਲ ਕੇ ਜਿਹੜੀਆਂ ਨੇ ਫੈਸਲਾ ਕਰਨਗੀਆਂ। ਜਦੋਂ ਇਸ ਗੱਲ ਦਾ ਸਰਕਾਰ ਐਲਾਨ ਕਰੂਗੀ ਔਰ ਪੂਰਾ ਭਰੋਸਾ ਹੋਊਗਾ ਵੀ ਕਾਨੂੰਨ ਰੱਦ ਹੋ ਗਿਆ, ਉਸੇ ਹਾਲ ਦੇ ਵਿੱਚ ਜਿਹੜੀ ਵਾਪਸੀ ਹੋ ਸਕਦੀ ਹੈ।
ਯਾਨੀ ਕਿ ਜਿਹੜਾ ਸੰਵਿਧਾਨਿਕ ਤਰੀਕਾ ਹੈ, ਜਦੋਂ ਤੱਕ ਉਸ ਤਰੀਕੇ ਦੇ ਹਿਸਾਬ ਦੇ ਨਾਲ ਕਾਨੂੰਨ ਰੱਦ ਨਹੀਂ ਹੋ ਜਾਂਦੇ ਉਦੋਂ ਤੱਕ ਫਿਰ ਵਾਪਸੀ ਤੈਅ ਨਹੀਂ ਹੈ।
ਨਹੀਂ, ਬਿਲਕੁਲ, ਉਹ ਕੋਈ ਸਰਕਾਰ ਹੈ ਜ਼ਬਾਨੀ ਨਾ ਕਹੂਗੀ, ਕੱਲਾ ਜ਼ਬਾਨੀ ਨਾ ਕਹੂਗੀ, ਉਹਦਾ ਕੋਈ
ਹੂੰ ਤੇ ਐਲਾਨ ਕਰਦੇ ਪ੍ਰੈਸ ਕਾਨਫਰੰਸ 'ਚ ਉਹ ਨਹੀਂ ਮੰਨਿਆ ਜਾਵੇਗਾ।
ਨਹੀਂ, ਉਹਦਾ ਕੋਈ ਕਾਨੂੰਨੀ ਰਾਹ ਰਾਹ ਤਾਂ ਅਪਣਾਉਣਾ ਹੀ ਪਏਗਾ ਨਾ।
ਕਾਨੂੰਨ ਹੈਗੇ ਆ, ਕੋਈ ਇਦਾਂ ਕਹਿ ਕਹਿ ਦੂਗਾ ਵੀ ਜਿਹੜੇ ਕਾਨੂੰਨ ਰੱਦ, ਤੇ ਇਸ ਤਰ੍ਹਾਂ ਤਾਂ ਕਾਨੂੰਨ ਰੱਦ ਨਹੀਂ ਨਾ ਹੋਣਗੇ। ਨਾ ਤਾਂ ਕਿਸੇ ਦੇ ਬੋਲਣ ਦੇ ਨਾਲ ਕਾਨੂੰਨ ਆਏ ਆ ਤੇ ਨਾ ਹੀ ਬੋਲਣ ਦੇ ਨਾਲ ਰੱਦ ਹੋਏ ਆ। ਕਾਨੂੰਨਾਂ ਨੂੰ ਲਿਆਉਣ ਦਾ ਇੱਕ ਪ੍ਰੋਸੀਜਰ ਆ, ਉਹ ਰੱਦ ਕਰਨ ਦਾ ਵੀ ਇੱਕ ਪ੍ਰੋਸੀਜਰ ਹੋਊਗਾ ਤੇ ਉਹ ਪ੍ਰੋਸੀਜਰ ਦੇ ਨਾਲ ਹੀ ਰੱਦ ਹੋਣਗੇ। ਤੇ ਇਹ ਸਾਰੀਆਂ ਗੱਲਾਂ ਤਾਂ ਮੀਟਿੰਗ 'ਚ ਵਿਚਾਰ ਕੇ ਅਸੀਂ ਫੈਸਲਾ ਕਰਾਂਗੇ ਨਾ।
ਸੋ ਬਿਲਕੁਲ, ਜਦੋਂ ਐਲਾਨ ਹੋਵੇਗਾ, ਮੂੰਹ ਜ਼ਬਾਨੀ ਐਲਾਨ ਨਹੀਂ ਮੰਨਿਆ ਜਾਵੇਗਾ। ਜਦੋਂ ਤੱਕ ਸੰਵਿਧਾਨਕ ਤਰੀਕੇ ਦੇ ਨਾਲ ਪੁਰਾਣੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਸੋਧਾਂ ਨਹੀਂ ਕੀਤੀਆਂ ਜਾਂਦੀਆਂ, ਉਦੋਂ ਤੱਕ ਇਹ ਕਿਸਾਨ ਅੰਦੋਲਨ ਜਾਰੀ ਰਹੇਗਾ। ਇਹ ਕਹਿਣਾ ਹੈ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਹੋਣਾਂ ਦਾ। ਸੋ ਲਗਾਤਾਰ ਅਸੀਂ ਅਪਡੇਟ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਦੀ ਮੀਟਿੰਗ ਤੋਂ ਬਾਅਦ ਕਿਸਾਨ ਆਗੂ ਕੀ ਫੈਸਲਾ ਕਰਦੇ ਨੇ, ਕਿਵੇਂ ਦੀ ਵਿਉਂਤਬੰਦੀ ਸਾਹਮਣੇ ਆਉਂਦੀ ਹੈ, ਉਸ ਬਾਰੇ ਵੀ ਅਸੀਂ ਤੁਹਾਨੂੰ ਅਪਡੇਟ ਕਰਦੇ ਰਹਾਂਗੇ। ਤੁਸੀਂ ਇਦਾਂ ਹੀ ਬਣੇ ਰਹੋ On Air TV ਦੇ ਨਾਲ।